ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਮਰਦਾਨਾ ਜੀ, ਕਿੰਨੀ ਘਾਲ ਕਮਾਈ ਹੈ ਭਾਈ ਮਰਦਾਨਾ ਜੀ ਨੇ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਨਾਲ। ਜਦੋਂ ਉਹਨਾਂ ਦਾ ਆਖਰੀ ਸਮਾਂ ਆਇਆ ਨਾ ਖੁਰਮ ਦੀ ਧਰਤੀ ਤੇ, ਭਾਈ ਮਰਦਾਨਾ ਜੀ ਨੇ ਆਖਿਆ ਮਹਾਰਾਜ ਨੂੰ, ਆ ਰਹੇ ਸਨ ਉਦਾਸੀਆਂ ਕਰਕੇ, ਕਹਿੰਦੇ ਮਹਾਰਾਜ ਗੁਰੂ ਨਾਨਕ ਸਾਹਿਬ ਜੀ, ਥੋੜੀ ਦੇਰ ਆਰਾਮ ਨਾ ਕਰ ਲਈਏ? ਤੇ ਮਹਾਰਾਜ ਕਹਿੰਦੇ ਉਹ ਰੁੱਖ ਹੈ ਮਰਦਾਨਿਆ, ਜਾਂ ਰੁੱਖ ਥੱਲੇ ਆਰਾਮ ਕਰਦੇ ਆ, ਪੈਂਦੇ ਆ। ਸੱਚੇ ਪਾਤਸ਼ਾਹ ਮਹਾਰਾਜ ਬੈਠੇ ਹਨ। ਧੰਨ ਭਾਈ ਮਰਦਾਨਾ ਜੀ, ਇੰਨੀ ਸੇਵਾ ਵਾਲੇ, ਭਾਵਨਾ ਵਾਲੇ ਭਾਈ ਮਰਦਾਨਾ ਜੀ ਦਾ ਸਿਰ ਮਹਾਰਾਜ ਨੇ ਆਪਣੀ ਝੋਲੀ ਦੇ ਵਿੱਚ ਰੱਖਿਆ, ਆਪਣੀ ਗੋਦੀ ਦੇ ਵਿੱਚ ਸਿਰ ਰੱਖਿਆ ਭਾਈ ਮਰਦਾਨਾ ਜੀ ਦਾ। ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਆਖਿਆ, ਕਹਿੰਦੇ ਮਰਦਾਨਾ ਜੀ, ਤੇਰਾ ਤੇ ਆਖਰੀ ਸਮਾਂ ਆ ਗਿਆ ਵੀ ਮਰਦਾਨਿਆ, ਤੁਹਾਡਾ ਤੇ ਆਖਰੀ ਸਮਾਂ ਚੱਲ ਰਿਹਾ ਹੈ। ਤੇ ਅੱਗੋਂ ਬੰਦਾ ਮੌਤ ਦਾ ਨਾਮ ਸੁਣ ਕੇ ਤੇ ਡਰਦਾ ਹੈ। ਭਾਈ ਮਰਦਾਨਾ ਜੀ ਨੇ ਆਖਿਆ, ਮਹਾਰਾਜ ਸੱਚੀ ਆਖਰੀ ਸਮਾਂ ਚੱਲ ਰਿਹਾ? ਮਹਾਰਾਜ ਕਹਿੰਦੇ ਆਖਰੀ ਸਮਾਂ ਹੈ ਮਰਦਾਨਿਆ। ਤੇ ਮਹਾਰਾਜ ਨੂੰ ਆਖਿਆ, ਕਹਿੰਦੇ ਸੱਚੇ ਪਾਤਸ਼ਾਹ ਆਪਣੇ ਚਰਨਾਂ ਦੇ ਵਿੱਚ ਥਾਂ ਤੇ ਬਖਸ਼ੋਗੇ ਨਾ? ਮਹਾਰਾਜ ਨੇ ਆਖਿਆ, ਕਹਿੰਦੇ ਮਰਦਾਨਿਆ, ਤੇਰਾ ਆਖਰੀ ਸਮਾਂ ਹੈ, ਤੂੰ ਦੁਨੀਆ ਤੋਂ ਚੱਲਿਆ ਹੈ, ਜਾਂਦੀ ਵਾਰੀ ਦੱਸ ਕੀ ਮੰਗੇਗਾ? ਕੋਈ ਚੀਜ਼ ਮੰਗ, ਕੋਈ ਵਸਤੂ ਮੰਗ, ਅਸੀਂ ਤੈਨੂੰ ਦਿਆਂਗੇ। ਮਰਦਾਨਾ ਜੀ ਦੱਸੋ, ਕੋਈ ਵਸਤੂ ਮੰਗੋ, ਅਸੀਂ ਤੁਹਾਨੂੰ ਵਸਤੂ ਦਈਏ। ਕਿ ਦੁਨੀਆ ਦੀ ਵਸਤੂ ਮੰਗ ਲਵੋ, ਕੋਈ ਪਰਲੋਕ ਦੀ ਵਸਤੂ ਮੰਗ ਲਵੋ। ਹੁਣ ਬੰਦਾ ਯਾਦਗਾਰੀਆਂ ਦੇ ਨਾਮ ਤੇ ਆਉਂਦਾ ਹੈ, ਕਿਸੇ ਦੀ ਯਾਦਗਾਰੀ ਹੋਵੇਗੀ ਤੇ ਉੱਥੇ ਪਹੁੰਚੇਗਾ, ਕਿਸੇ ਦਾ ਗੁਰੂ ਘਰ ਹੋਵੇਗਾ ਉੱਥੇ ਪਹੁੰਚੇਗਾ, ਕੋਈ ਮਸਜਿਦਾਂ ਨੂੰ ਵੇਖ ਕੇ ਪਹੁੰਚੇਗਾ, ਕੋਈ ਮੰਦਿਰਾਂ ਨੂੰ ਵੇਖ ਕੇ ਪਹੁੰਚੇਗਾ। ਮਹਾਰਾਜ ਨੇ ਆਖਿਆ, ਕਹਿੰਦੇ ਮਰਦਾਨਿਆ, ਜਦੋਂ ਤੂੰ ਜਾਏਗਾ ਤੇਰੇ ਸਰੀਰ ਦਾ ਦਫਨ ਕੀਤਾ ਜਾਏਗਾ, ਕਿਉਂਕਿ ਮੁਸਲਮਾਨ ਭਾਈ ਮਰਦਾਨਾ। ਮਰਦਾਨਿਆ ਤੇਰੀ ਕੋਈ ਕਬਰ ਬਣਾਵਾਂਗੇ। ਭਾਈ ਮਰਦਾਨਾ ਜੀ ਨੇ ਆਖਿਆ, ਮਹਾਰਾਜ ਇਸ ਚੰਮ ਦੀ ਕਬਰ ਦੇ ਵਿੱਚੋਂ ਕੱਢ ਕੇ ਇੱਟਾਂ ਦੀ ਕਬਰ ਦੇ ਵਿੱਚ ਨਾ ਵਾੜੋ। ਕਿੰਨੀ ਸੇਵਾ ਹੈ, ਉਹ ਸੱਚੀਓ ਦਿਲੋਂ ਚਾਕਰ ਮੰਨਦਾ ਸੀ ਆਪਣੇ ਆਪ ਨੂੰ ਮਹਾਰਾਜ ਦੇ ਘਰ ਦਾ, ਕਿ ਉਹ ਸੱਚੀ ਹੀ ਮਹਾਰਾਜ ਨੂੰ ਆਪਣਾ ਚਾਕਰ, ਸੱਚੇ ਪਾਤਸ਼ਾਹ ਮਹਾਰਾਜ ਦਾ ਚਾਕਰ ਬਣ ਕੇ ਰਿਹਾ ਸਾਰੀ ਜ਼ਿੰਦਗੀ। ਤੇ ਬੰਦਾ 2 ਦਿਨ ਗੁਰੂ ਘਰ ਆਉਂਦਾ ਹੈ ਤੇ ਸਿੱਖ ਇੰਨੀਆਂ ਇੰਨੀਆਂ ਸੱਚੇ ਪਾਤਸ਼ਾਹ ਮਹਾਰਾਜ ਦੇ ਕੋਲੋਂ ਦਾਤਾਂ ਮੰਗਦਾ ਹੈ। ਮਹਾਰਾਜ ਮੈਨੂੰ ਆਹ ਵੀ ਚਾਹੀਦਾ ਹੈ, ਮੈਨੂੰ ਗੱਡੀ ਵੀ ਚਾਹੀਦੀ ਹੈ, ਕੋਠੀ ਵੀ ਚਾਹੀਦੀ ਹੈ, ਫਿਰ ਮਹਾਰਾਜ ਮੇਰੇ ਬਾਹਰ ਦੇ ਵੀਜ਼ੇ ਵੀ ਲੱਗੇ ਹੋਣ, ਮੇਰੇ ਕੋਲ ਧਨ ਦੀ ਕਮੀ ਵੀ ਨਾ ਹੋਵੇ। ਤੇ ਭਾਈ ਮਰਦਾਨਾ ਜੀ ਨੇ ਸਾਰੀ ਜ਼ਿੰਦਗੀ ਮਹਾਰਾਜ ਦੇ ਨਾਲ ਲਾਈ ਹੈ। ਤੇ ਮੰਗਿਆ ਅਖੀਰ ਦੇ ਵਿੱਚ ਕੀ ਸੁਣਿਓ, ਮਰਦਾਨਿਆ, ਤੇਰੀ ਕੋਈ ਕਬਰ ਬਣਾਵਾਂਗੇ ਜਿੱਥੇ ਲੋਕ ਤੇਰੇ ਨਾਮ ਤੋਂ ਜੁੜਨ ਕਰਨਗੇ, ਤੇਰੀ ਯਾਦਗਾਰੀ ਬਣਾਈ ਜਾਏਗੀ। ਤੇ ਭਾਈ ਮਰਦਾਨਾ ਜੀ ਨੇ ਹੱਥ ਜੋੜੇ, ਕਹਿੰਦੇ, ਮਹਾਰਾਜ, ਮੈਨੂੰ ਕਿਸੇ ਵੀ ਯਾਦਗਾਰੀ ਦੇ ਨਾਲ ਨਾ ਜੋੜਿਆ ਜਾਵੇ। ਤੇ ਮਰਦਾਨਿਆ, ਤੂੰ ਦੱਸ ਫਿਰ ਤੇਰਾ ਆਖਰੀ ਬੋਲ ਕੀ ਹੈ? ਭਾਈ ਮਰਦਾਨਾ ਜੀ ਨੇ ਆਖਿਆ, ਨਾ ਮੈਨੂੰ ਕਬਰ ਵੱਡੀ ਚਾਹੀਦੀ ਹੈ, ਨਾ ਮੈਂ ਕਹਿੰਦਾ ਮੇਰੇ ਨਾਮ ਤੇ ਕੋਈ ਯਾਦਗਾਰੀ ਬਣੇ। ਮਹਾਰਾਜ, ਇੱਕ ਗੱਲ ਧਿਆਨ ਦੇ ਵਿੱਚ ਰੱਖਿਓ, ਜਦੋਂ ਮੈਂ ਇਸ ਦੁਨੀਆ ਤੋਂ ਜਾਵਾਂ ਤੇ ਆਪਣੇ ਜ਼ਿਹਨ ਦੇ ਵਿੱਚ, ਚੇਤੇ ਦੇ ਵਿੱਚ ਰੱਖ ਲਿਓ ਕਿ ਕੋਈ ਮਰਦਾਨਾ ਵੀ ਮੇਰੇ ਨਾਲ ਰਹਿ ਕੇ ਗਿਆ ਸੀ, ਕੋਈ ਮਰਦਾਨਾ ਸੀ ਜੋ ਮੇਰੇ ਨਾਲ ਰਬਾਬ ਵਜਾਉਂਦਾ ਸੀ, ਕੋਈ ਮਰਦਾਨਾ ਸੀ ਜੋ ਮੇਰੇ ਨਾਲ ਘਾਲ ਘੁਮਾਈ ਕਰਦਾ ਸੀ। ਐਡੀ ਸੇਵਾ ਭਾਈ ਮਰਦਾਨਾ ਸਾਹਿਬ ਜੀ ਦੀ। ਗੁਰਮੁਖ ਪਿਆਰਿਓ, ਅੱਜ ਸਿੱਖਾਂ ਦੇ ਕਈ ਕਈ ਹੁੰਦੇ ਹਨ ਕਿ ਅਸੀਂ ਮਹਾਰਾਜ ਤੋਂ ਮੰਗੀਏ, ਕਿੰਨੀਆਂ ਉਮੀਦਾਂ ਲੈ ਕਰਕੇ ਗੁਰੂ ਦਰਬਾਰ ਦੇ ਵਿੱਚ ਆਉਂਦੇ ਆ, ਪਰ ਭਾਈ ਮਰਦਾਨਾ ਜੀ ਕਿੱਡੀ ਕਮਾਈ ਵਾਲੇ, ਸਾਰੀ ਜ਼ਿੰਦਗੀ ਤੋਂ ਬਾਅਦ ਵੀ ਕੁਝ ਨਹੀਂ ਮੰਗਿਆ। ਮਹਾਰਾਜ, ਚੇਤੇ ਰੱਖ ਲਿਓ ਕਿ ਕੋਈ ਮਰਦਾਨਾ ਸੀ। ਤੇ ਮਹਾਰਾਜ ਨੇ ਆਖਿਆ, ਮਰਦਾਨਿਆ, ਫੇਰ ਜਦੋਂ ਕਿਸੇ ਅਗਲੇ ਜਨਮ ਵਿੱਚ ਮਿਲਾਂਗੇ। ਤੇ ਮਹਾਰਾਜ ਨੂੰ ਆਖਿਆ ਭਾਈ ਮਰਦਾਨਾ ਜੀ ਨੇ, ਮਹਾਰਾਜ, ਫੇਰ ਵੀ ਕਿਸੇ ਜਨਮ ਦੇ ਵਿੱਚ ਮਿਲਾਂਗੇ? ਮਹਾਰਾਜ, ਫੇਰ ਵੀ ਕਿਸੇ ਜਨਮ ਦੇ ਵਿੱਚ ਮਿਲਾਪ ਹੋਵੇਗਾ? ਤੇ ਭਾਈ ਮਰਦਾਨਾ ਜੀ ਨੇ ਆਖਿਆ, ਮਹਾਰਾਜ, ਜੇ ਕਿਸੇ ਜਨਮ ਦੇ ਵਿੱਚ ਮਿਲੇ ਨਾ ਤੇ ਮੈਨੂੰ ਪਛਾਣ ਲਿਓ, ਮੇਰੇ ਤੋਂ ਨਹੀਂ ਪਛਾਣਿਆ ਜਾਣਾ ਕਿ ਤੁਸੀਂ ਗੁਰੂ ਨਾਨਕ ਸਾਹਿਬ ਮਹਾਰਾਜ। ਮਹਾਰਾਜ, ਮੈਂ ਦੁਨੀਆ ਦੇ ਵਿੱਚ ਭੁੱਲ ਜਾਣਾ ਹੈ, ਮੇਰੇ ਤੋਂ ਤੁਹਾਡੀ ਪਛਾਣ ਨਹੀਂ ਹੋਣੀ, ਤੁਸੀਂ ਮੈਨੂੰ ਪਛਾਣ ਲਿਓ। ਐਡੀ ਸੇਵਾ ਮਰਦਾਨਾ ਜੀ ਦੀ, ਐਡੀ ਸੇਵਾ ਭਾਈ ਮਰਦਾਨਾ ਜੀ ਦੀ, ਘਾਲ ਕਮਾਈ ਹੈ ਖਾਲਸਾ ਜੀ। ਕੋਈ ਗੁਰਮੁਖ ਪਿਆਰਾ ਨਹੀਂ ਉਹਨਾਂ ਜਿੰਨੀ ਸੇਵਾ ਕਰ ਸਕਿਆ। ਕਿੰਨੀ ਕਮਾਈ ਹੈ ਮਹਾਰਾਜ ਜੀ।